ਲੋ ਜੀ ਵਾਹਿਗੁਰੂ ਜੀ, ਆਪਾਂ ਨੇ ਦੁੱਧ ਗਰਮ ਕਰਤਾ, ਉਬਾਲੀ ਦੇ ਦਈਏ, ਉਬਾਲਾ ਆਉਣ ਵਾਲਾ। ਇੱਧਰ ਆਪਾਂ ਨੇ ਦਹੀਂ ਜਮਾਤਾ ਸੀਗਾ, ਅੱਜ ਸਵੇਰੇ ਦਹੀਂ ਜਮਾਇਆ ਸੀਗਾ ਤੇ ਹੁਣ ਜੰਮ ਗਿਆ। ਸਵੇਰੇ ਹੁਣ ਤਾਜ਼ਾ ਜਮਾ ਲਿਆ, ਹੁਣ ਸ਼ਾਮ ਨੂੰ ਖਾਧਾ ਜਾਊ, ਸਵੇਰੇ ਫੇਰ ਖਾਧਾ ਜਾਊ। ਤੇ ਲੋ ਜੀ, ਦਹੀਂ ਆਪਣਾ ਜੰਮ ਗਿਆ, ਹੁਣ ਲਾ ਦਾਂ ਇਹਨੂੰ ਫਰਿੱਜ 'ਚ, ਠੰਡਾ ਹੋ ਜੂ ਸ਼ਾਮ ਤੱਕ। ਇਹ ਦੇਖੋ, ਵਧੀਆ ਜੰਮ ਗਿਆ, ਫੁੱਟੀਆਂ ਬਣ ਗਈਆਂ। ਇਹਨੂੰ ਲਾ ਦਾਂ ਫਰਿੱਜ 'ਚ। ਇੱਧਰ ਦੁੱਧ ਵੀ ਗਰਮ ਹੋ ਗਿਆ, ਕਰਦਾ ਬੰਦ ਗੈਸ। ਹੋਰ ਅੱਜ ਵੀ ਥੋੜ੍ਹੀ ਜਿਹੀ ਉਬਾਲੀ। ਤੇ ਲੋ ਜੀ, ਇਹਨੂੰ ਰੱਖਦਾ ਫਰਿੱਜ 'ਚ। ਲਓ ਜੀ, ਇੱਧਰ ਚੱਲੀਏ ਆਪਾਂ ਜਾਮਣਾ ਲੈਣ। ਇਹ ਦੇਖੋ ਆਪਣਾ ਪੁਦੀਨਾ, ਪੁਦੀਨੇ ਦੇ ਵੀ ਨਾ ਪੱਤੇ ਹੁਣ ਫੇਰ ਖਾ ਲਏ। ਹੁਣ ਤਾਂ ਸਾਫ਼ ਹੋ ਤਾਂ ਇਹਨਾਂ ਨੇ ਸਪਰੇਅ ਕਰਤੀ ਵਧੀਆ, ਕਬਾੜ ਤਾਂ ਮੱਚ ਗਿਆ ਵਧੀਆ। ਇਹਦੇ ਵਿੱਚ ਹੈ ਕਬਾੜ, ਇਹ ਸਪਰੇਅ ਕਰੀ ਆ ਨਾ, ਉਹ ਤਾਂ ਵਧੀਆ। ਤੇ ਲਓ ਜੀ, ਇੱਧਰ ਚੱਲਦੇ ਆ ਖੇਤ। ਸਪਰੇਅ ਕਰੀ ਸੀਗੀ, ਸਾਰਾ ਕਬਾੜ ਸੁੱਕ ਗਿਆ, ਨਹੀਂ ਕਬਾੜ ਬਹੁਤ ਹੋਇਆ ਪਿਆ ਸੀ, ਲੰਘਣਾ ਔਖਾ ਸੀਗਾ, ਡਰ ਲੱਗਦਾ ਸੀ ਜਦੋਂ ਲੰਘਦੇ ਸੀਗੇ। ਤੇ ਦੇਖੋ ਮੌਸਮ ਆਪਣਾ ਖੇਤਾਂ ਦਾ ਦਿਖਾਉਂਦੀ ਆ ਤੁਹਾਨੂੰ, ਅੱਗੇ ਚੱਲਦੇ ਆ। ਇਹ ਆਪਣੀ ਤੂੜੀ ਪਈ ਆ ਹਨਾ। ਤੇ ਲੋ ਜੀ, ਅੱਗੇ ਚੱਲਦੇ ਆ। ਉਹ ਦੇਖੋ, ਉਹ ਦੇਖੋ ਕਿੰਨਾ ਸੋਹਣਾ ਮੌਸਮ। ਉਹ ਖੇਤ 'ਚ ਕੀ ਕਰਦੇ ਨੇ ਪਤਾ ਨਹੀਂ, ਭਈਏ ਕਹੋ ਬਹੁਤ ਪੱਟਦੇ ਨੇ ਮੈਨੂੰ ਲੱਗਦਾ। ਉਹ ਤੇ ਉਹਦੇ ਪਟਿਆਲਾ ਸ਼ਹਿਰ ਚਾਨਣਾ ਪੈਂਦਾ ਕਿੰਨਾ ਵਧੀਆ। ਤੇ ਲੋ ਜੀ, ਚੀਕ ਕੱਢੀ ਅੱਜ ਮੈਨੂੰ ਲੱਗਦਾ ਉੱਪਰ। ਉਹਦੇ ਸ਼ਹਿਰ ਪਟਿਆਲਾ ਆਪਣਾ। ਇੱਧਰ ਵੀ ਕਬਾੜ, ਇੱਧਰ ਸਪਰੇਅ ਕਰੀ ਆ ਪਤਾ ਨਹੀਂ ਹਨਾ, ਪਤਾ ਲੱਗਦਾ ਨਹੀਂ ਕਿੰਨਾ ਕਬਾੜ ਹੋ ਗਿਆ ਮੀਂਹ ਪੈਣ ਨਾਲ। ਕਬਾੜ ਹੀ ਕਬਾੜ, ਉੱਥੇ ਚਰੀ ਬਾਜਰਾ ਤਾਂ ਹੈ ਹੀ ਨਹੀਂ, ਕਬਾੜ ਹੀ ਕਬਾੜ ਹੈ। ਦੇਖੋ ਇੱਧਰ ਹੈ ਹੀ ਨਹੀਂ। ਚਲੋ ਆਪਾਂ ਵਾਪਸ ਚੱਲਦੇ ਹਾਂ, ਆਪਾਂ ਨੇ ਕੀ ਲੈਣਾ, ਆਪਾਂ ਇੱਧਰ ਚੱਲਦੇ ਹਾਂ। ਡੌਗੀ ਬੈਠਾ, ਡੌਗੀ ਆਏ ਨਾ ਕਾਗਜ਼ ਪਾੜ ਦਿੰਦੇ ਨੇ।
ਚਲੋ ਆਪਾਂ ਜਾਮਣਾ ਚੁਗੀਏ, ਜਾਮਣਾ। ਇਹ ਦੇਖੋ ਐਤਕੀ ਮੇਰੇ ਬਿਨਾਂ ਜਾਮਣਾ ਹੀ ਜਾਮਣਾ ਕਿੰਨੀ। ਅੱਗੇ ਮੈਂ ਸਾਫ਼ ਕਰਦੀ ਤੀ, ਐਤਕੀ ਸੁੱਕ ਗਈਆਂ। ਅੱਗੇ ਮੈਂ ਆਉਂਦੀ ਸੀਗੀ ਰੋਜ਼, ਸਾਫ਼ ਕਰਦੀ ਤੀ, ਸਵੇਰੇ ਲੈ ਜਾਂਦੀ, ਸ਼ਾਮ ਨੂੰ ਹਨਾ ਦੇ ਦਾਂਦੀ ਕਿਸੇ ਨੂੰ। ਐਤਕੀ ਮੈਂ ਆਈ ਓ ਨਹੀਂ। ਆਹ ਦੇਖੋ ਕਬਾੜ ਮੇਰੇ ਬਿਨਾਂ ਵੀ ਕਿਵੇਂ ਪਏ ਨੇ, ਡੱਕੇ ਉਵੇਂ ਪਏ ਨੇ। ਪਰ ਮੈਂ ਇੱਥੇ ਸਾਫ਼ ਕਰ ਲਿਆ ਸੀਗਾ, ਸਵੇਰੀਆਂ ਤੋਂ ਸੁੰਬਰ ਜਾਂਦੀ ਸੀਗੀ ਤੇ ਸ਼ਾਮ ਨੂੰ ਫਿਰ ਜਾਮਣਾ ਵਧੀਆ ਵਧੀਆ ਗਿਰਦੀਆਂ ਤੀਆਂ, ਲੈ ਜਾਂਦੀ ਸੀ। ਹੁਣ ਸ਼ਾਮ ਨੂੰ ਵੀ ਹੁਣ ਝੜ ਗਈਆਂ ਤੇ ਘਟ ਗਈਆਂ, ਹੁਣ ਤਾਂ ਬਹੁਤ ਉੱਪਰ ਨੇ, ਉੱਪਰ ਕਿਹੜਾ ਜਾਵੇ। ਹਾਂ ਨੇ ਇੱਥੋਂ ਤੋੜ ਲੈਣੀਆਂ ਆਪਦੇ ਜੋਗੀਆਂ। ਐਤਕੀ ਮੈਂ ਕਿਸੇ ਨੂੰ ਨਹੀਂ ਤੋੜੀਆਂ ਦਿੱਤੀਆਂ, ਮੇਰੇ ਤੋਂ ਨੀ ਟੁੱਟਦੀਆਂ। ਦਮ ਚੜ ਗਿਆ। ਇਹ ਦੇਖੋ ਹੁਣ ਹੱਥ ਵੀ ਨਹੀਂ ਜਾਂਦਾ ਇੱਥੋਂ ਦਾ ਹਨਾ। ਇੱਕ ਆਹ ਪੱਤਿਆਂ 'ਚ ਕਸੂਸਰਾ ਕਿੰਨਾ ਕਰਿਆ, ਕਿੱਡੀਆਂ ਕਿੱਡੀਆਂ ਡਿੱਗੀਆਂ ਪਈਆਂ ਨੇ। ਇਹ ਦੇਖੋ, ਆਹ ਦੇਖੋ ਡਿੱਗੀਆਂ ਪਈਆਂ ਤਾਜ਼ੀਆਂ ਤਾਜ਼ੀਆਂ, ਆਹ ਦੇਖੋ ਤਾਜ਼ੀ ਤਾਜ਼ੀ ਹਨਾ। ਥੱਲੇ ਡਿੱਗੀਆਂ ਤਾਂ ਗੰਦੀਆਂ ਪਈਆਂ ਨੇ, ਉੱਪਰੋਂ ਤੋੜਦੀਆਂ ਚਾਰ ਜਿਹੜੀਆਂ ਤੋੜਨੀਆਂ ਨੇ ਆਪਦੇ ਜੋਗੀਆਂ ਹਨਾ। ਇੱਥੋਂ ਵੱਢਦੀ ਆ, ਸਾਰੇ ਵੱਢਦੇ ਆ।
ਹੂੰ। ਨਾਲੇ ਤਾਂ ਹੌਲੀ ਹੋ ਜੂਗੀ।
ਹੌਲੀ ਹੌਲੀ ਵੱਢਦੇ, ਮੈਂ ਚੁਗਦੀ ਆ। ਉਹਦੇ ਕਈਆਂ ਜੀਆਂ ਨੇ ਦੂ ਲੋਟ ਨੇ ਉੱਪਰੋਂ।
ਲੋ ਲਾ ਕੇ।
ਚੱਲ ਚੱਲ ਚੱਲ, ਮੈਂ ਬਾਅਦ ਚ ਝਾੜ ਚੁਗ ਲੂੰਗੀ।
ਚੱਲ ਬਹੁਤ ਨੇ, ਸੋਹਣੇ ਸੋਹਣੇ ਚੁਗ।
ਹਾਏ ਹਾਏ, ਐਡੀ ਐਡੀਆਂ ਗਿਰਦੀਆਂ ਨੇ, ਕਿੱਡੀਆਂ ਕਿੱਡੀਆਂ ਹਨਾ। ਇਹਨਾਂ ਨੂੰ ਗੰਦੀਆਂ ਕੌਣ ਚੱਕੇ, ਗਿਰਦੀਆਂ ਨੇ ਵੱਡੀਆਂ ਵੱਡੀਆਂ। ਫਿਰ ਇੱਥੇ ਨਾਲ ਆ, ਇਹ ਦੇਖੋ ਕਿੱਡੀਆਂ ਕਿੱਡੀਆਂ। ਮੈਂ ਹੁਣ ਆਉਂਦੀ ਓ ਨਹੀਂ ਹੈਗੀ, ਹੁਣ ਆਏ ਆਉਂਦਾ ਹੈ ਐਡੇ ਐਡੀਆਂ ਜਾਮਣਾ ਮੈਂ ਚੁਗੀਆਂ ਨਹੀਂ, ਕਮਾਲ ਦੀ ਗੱਲ ਆ। ਐਡੀ ਐਡੀਆਂ ਚੁਗੀਆਂ ਡਿੱਗੀਆਂ ਹਨਾ, ਤੇ ਪਾਣੀ 'ਚ ਗਿਰਦੀਆਂ ਨੇ ਇੱਥੇ, ਫਿਰ ਗੰਦੇ 'ਚ ਗਿਰਦੀਆਂ ਨੇ। ਹੋ ਸੀ ਉੱਪਰ ਉੱਪਰ ਕੱਲ੍ਹ ਨੂੰ ਦੇਖਦੇ ਹਾਂ। ਆਹ ਸੀ ਹਨਾ, ਉਹ ਕਰਕੇ ਪੱਲੀ ਵਸਾ ਕੇ ਸਾਰੀਆਂ ਝਾੜ ਲਾਂਗੇ ਹਨਾ। ਡਿੱਗਦੀਆਂ ਨੇ ਫਿਰ ਇੱਥੇ ਨਾਲੇ 'ਚ ਗਿਰਦੀਆਂ ਨੇ। ਦੇਖੋ ਉਹਦੇ ਨਾਲ ਆ ਗਿਆ ਨਾ, ਉਹਦੇ ਗੰਦਾ ਨਾਲਾ ਪਾਣੀ ਆ। ਇੱਕ ਦਿਨ ਉਈਆਂ ਝਾੜ ਕੇ ਇੱਕ ਨਵੇੜਾਂਗੇ ਭਰਾ ਪੱਤੀ ਸਾਰੀਆਂ ਦੀ।
ਲਓ ਜੀ, ਜਾਮਣਾ ਤੋੜ ਲਿਆ। ਇਹ ਦੇਖੋ ਆਪਾਂ ਕਿੱਡੀਆਂ ਕਿੱਡੀਆਂ ਸੋਹਣੀਆਂ ਸੋਹਣੀਆਂ ਧੋ ਲੀਆਂ, ਸਮਾਰ ਲੀਆਂ। ਕਿੱਥੇ ਦੀਆਂ ਨੇ ਇਹ ਜਾਮਣਾ? ਇਹ ਹੈਗੀਆਂ ਸ਼ਹਿਰ ਪਟਿਆਲੇ ਦੀਆਂ। ਦੇਖੋ, ਆਹ ਦੇਖੋ, ਆਹ ਦੇਖੋ, ਕਿੱਡੀਆਂ ਕਿੱਡੀਆਂ ਵੱਡੀਆਂ ਵੱਡੀਆਂ। ਹੁਣ ਤਾਂ ਵਾਲੀਆਂ ਪੱਕਣ ਲੱਗ ਗਈਆਂ, ਪਹਿਲਾਂ ਖਰਾਬ ਸੀਗੀਆਂ, ਹੁਣ ਤਾਂ ਵਧੀਆ ਹੋ ਗਈਆਂ। ਆਹ ਦੇਖੋ ਗਟੋਲੇ, ਗਟੋਲੇ ਤੁਹਾਨੂੰ ਖਾ ਕੇ ਦਿਖਾਉਣੀ ਆ ਕਿਵੇਂ ਖਾਂਦੀਆਂ ਨੇ ਨੂਣ ਲਾ ਕੇ। ਤੇ ਲਓ ਜੀ, ਇਹ 'ਚ ਪਾ ਲਿਆ ਨੂਣ, ਨੂਣ ਪਾ ਕੇ ਤੇ ਲਓ ਜੀ ਖਾਂਦੇ ਆ। ਆਜੋ ਜਿਹਨੇ ਖਾਣੀਆਂ ਨੇ, ਬਹੁਤ ਟੇਸਟੀ ਨੇ। ਹੂੰ ਆਹੀ ਨੇ ਇੱਧਰ ਉੱਧਰ ਐਤਕੀ ਘੱਟ ਨੇ ਹਨਾ, ਝੜ ਗਈਆਂ, ਆਹ ਟਾਹਣੇ ਟੁੱਟ ਗਏ ਐਤਕੀ। ਕਿੰਨੀਆਂ ਡਿੱਗੀਆਂ ਪਈਆਂ ਨੇ।
ਥੱਲੋਂ ਤਾਂ ਚੁਗ ਲੈਂਦੇ ਭਾਂਡਾ ਪਾਉ।
ਉਹ ਓਹੋ, ਗਾਰੇ 'ਚ ਵੜ ਗਈ। ਹੇਠਾਂ ਡਿੱਗ ਜਾਂਦੀਆਂ ਨੇ, ਗੰਦੀਆਂ ਹੋ ਜਾਂਦੀਆਂ ਨੇ। ਤਾਂ ਹੁਣ ਤਾਂ ਡਿੱਗਦੀਆਂ ਨੇ, ਵਧੀਆ ਨੇ। ਐਤਕੀ ਮੈਂ ਸੁੰਬਰਿਆ ਹੀ ਨਹੀਂ, ਸਾਫ਼ ਨਹੀਂ ਕਰਿਆ। ਉਹਦੇ ਐਂ ਡਿੱਗਦੀਆਂ ਨੇ ਇੱਧਰ ਹੱਥ ਹੈ।
ਥੱਲੇ ਤਾਂ ਨਹੀਂ?
ਨਾ ਨਾ, ਪਈ ਚ ਲਿਫਾਫੇ 'ਚ ਗਿਰਦੀਆਂ ਨੇ। ਉਧਰ ਨੂੰ ਨਾ ਮਾਰ, ਬਾਥਰੂਮ ਕੰਨੀ ਨੂੰ। ਇੱਧਰ ਨੂੰ ਵਧੀਆ ਗਿਰਦੀਆਂ ਨੇ। ਹਾਂ, ਇੱਧਰ ਨੂੰ ਮਾਰ ਤੂੜੀ ਕੰਨੀ ਨੂੰ। ਉਧਰ ਉਹ 'ਚ ਨਾਲੇ 'ਚ ਗਿਰਨਗੀਆਂ, ਇੱਧਰ ਪੱਲੀ ਤੇ ਗਿਰਦੀਆਂ ਨੇ। ਕਿੰਨੀਆਂ ਸੋਹਣੀਆਂ ਨੇ। ਉਹ ਮੈਂ ਕਹਿੰਦੀ ਮੈਂ ਉੱਪਰੋਂ ਸੁੱਕੀਆਂ ਵੀ ਗਿਰਦੀਆਂ ਨੇ, ਐ ਨਹੀਂ ਗਿਰਦੀਆਂ ਉੱਪਰ, ਉਹ ਉੱਥੇ ਜਾਣਾ ਪਊਗਾ। ਹਿਲਾਉਣ ਨਾਲ ਵੀ ਗਿਰਦੀਆਂ ਨੇ ਤਾਂ ਵੈਸੇ। ਹਾਂ, ਗਿਰਦੀਆਂ ਨੇ, ਫਿਰ ਚੱਕ ਲਾਂਗੇ। ਇੱਧਰ ਦੂਈਆਂ ਗਿਰਦੀਆਂ ਨੇ ਸੁੱਕੀਆਂ ਵੀਆਂ ਦੇ, ਜਿਹੜੀਆਂ ਖਰਾਬ ਨੇ। ਤੇ ਕੀ ਖਰਾਬ ਬਾਹਲੀਆਂ ਨੇ ਹਨਾ। ਹੂੰ, ਡਿੱਗਦੀਆਂ ਨੇ ਤੇ ਵਧੀਆ। ਬਾਅਦ ਚ ਚੱਕ ਲਾਂਗੇ ਆਲੇ ਦੁਆਲੇ ਜਿਹੜੇ ਡਿੱਗਣਗੀਆਂ। ਕਿੱਡੀਆਂ ਕਿੱਡੀਆਂ ਨੇ, ਇੱਥੇ ਹੱਥ ਨਹੀਂ ਜਾਂਦਾ ਹਨਾ। ਲੈ ਤਰਲੋਚਨ ਨੂੰ ਦਿਖਾ ਦੀ ਕਿੱਡੀ ਕਿੱਡੀ ਆ ਇਹਦੇ। ਮਹਾਂ ਦਿਖਾ ਦੀ ਤਰਲੋਚਨ ਨੂੰ, ਕਹਿੰਦਾ ਤੀ ਅੱਡੇ ਅੱਡੀਆਂ ਨੇ ਆਹ ਦੇ।
ਦੇਖੀ, ਥੱਲੇ ਤਾਂ ਨਹੀਂ ਜਾਂਦੇ।
ਹਿਲਾ ਦੇ, ਹਾਂ, ਬਾਅਦ ਚ ਚੱਕ ਲਾਂਗੇ, ਇੱਕ ਨੇ ਹਿਲਾ ਦੇ, ਸ- ਝੜ ਜਾਣਗੀਆਂ। ਬਾਅਦ ਚ ਚੁਗ ਲਾਂਗੇ ਆਲੇ ਦੁਆਲੇ। ਫੜਾਵਾਂ?
ਬਹੁਤ।
ਆ ਡੰਡਾ ਫੜਾਵਾਂ? ਆ ਤਾਂ ਉਰੋਂ ਤਾਂ ਹੇਠੋਂ ਤਾਂ ਝਾੜ ਦੂੰਗੀ ਆਦੇ ਡੰਡੇ ਨਾਲ ਆਏ ਨੂੰ, ਉਰੋਂ ਤਾਂ ਉੱਪਰੋਂ ਝਾੜ ਲਾ। ਹਾਂ, ਤਾਂ ਉਰੋਂ ਵੀ ਝੜ ਜਾਣਗੀਆਂ ਡੰਡੇ ਨਾਲ।
ਆਹ ਝੋਲਾ ਇਹਦੇ।
ਇਹ ਤਾਂ ਚੱਲ ਕੁਛ ਨਹੀਂ ਹੁੰਦਾ, ਇਹ ਤਾਂ ਧੋਈਆਂ ਜਾਣਗੀਆਂ। ਉੱਪਰੋਂ ਡਿੱਗ ਕੇ ਫੁੱਟੀਆਂ ਨੇ ਇਹਦੇ, ਉੱਪਰੋਂ ਡਿੱਗੀਆਂ ਨੇ ਨਾ, ਧੋ ਕੇ ਖਾ ਲੈਣਗੇ। ਪੱਕ ਜ਼ਿਆਦੇ ਗਈਆਂ ਉਧਰੋਂ ਐਤਕੀ, ਹੁਣ ਪੱਕੀਆਂ ਨੇ ਅਸਲੀ, ਜਦ ਹੁਣ ਮੀਂਹ ਪਿਆ ਧੋਤੀਆਂ ਜਾਣਗੀਆਂ ਤਾਂ ਤੂੜੀ 'ਚ ਰੱਖਤੀਆਂ। ਐਤਕੀ ਜ਼ਿਆਦੇ ਪੱਕ ਗਈਆਂ। ਪਹਿਲਾਂ ਤਾਂ ਪੱਕੀ ਨਹੀਂ, ਪਹਿਲਾਂ ਤਾਂ ਸੜੀਆਂ ਸੜੀਆਂ ਜਿਹੀਆਂ ਤੀਆਂ, ਵਧੀਆ ਨਹੀਂ ਤੀਆਂ। ਹੁਣ ਦੇਖ ਕਿੱਡੇ ਕਿੱਡੇ ਨੇ ਗਟੋਲੇ ਆ ਦੇ, ਉਹਦੇ ਕਿੱਡੇ ਕਿੱਡੇ ਨੇ, ਉੱਪਰ ਵੀ ਉਹ ਹੋ ਗਈਆਂ। ਧੋਤੀਆਂ ਜਾਣਗੀਆਂ, ਤਸਲੇ 'ਚ ਪਾ ਕੇ ਧੋ ਲੈਣਗੇ, ਖਾ ਲੈਣਗੇ ਰੱਜ ਕੇ ਸਾਰੇ। ਇਹਦੇ ਛਿੱਲੀਆਂ ਗਈਆਂ ਉੱਪਰ ਡਿੱਗਣ ਕਰਕੇ, ਜ਼ਿਆਦਾ ਪੱਕਣ ਕਰਕੇ ਸਿੱਲੀਆਂ ਗਈਆਂ ਦੇ ਆਹ ਹਨਾ। ਉਦਣ ਜ਼ਿਆਦੇ ਤੀਆਂ ਹਨਾ, ਮੋਟਰ ਤੋਂ ਲਿਆਂਦੀਆਂ ਦੀਆਂ ਜਿਹੜੀਆਂ।
ਇੱਧਰ ਆ ਜਾ ਉਰੇ, ਇੱਧਰਲੇ ਪਾਸੇ ਬੈਠ।
ਉਹਦੇ ਸ- ਉੱਪਰੋਂ ਡਿੱਗਣ ਕਰਕੇ ਸਿੱਲੀਆਂ ਗਈਆਂ ਦੇ। ਕਿੱਡੀਆਂ ਕਿੱਡੀਆਂ ਨੇ ਹਨਾ, ਉੱਚਾ ਜ਼ਿਆਦੇ। ਆਹ ਦੇਖੋ ਕਿੱਡਾ। ਤਰਲੋਚਨ ਕਹਿੰਦਾ ਦੀ, ਤਰਲੋਚਨ ਨਾਲੋਂ ਬੜੀਆਂ ਨੇ ਆਪਣੀਆਂ।
ਉਹ ਤਾਂ ਮੈਂ ਕਹਿੰਦਾ ਸੀ ਉਹ ਜਾਲੀ 'ਚ ਪਾ ਕੇ ਥੱਲੇ ਰੱਖ ਦਿੰਦੇ।
ਲਫਾਫਾ ਹੀ ਰੱਖ ਦਾਂਗੇ ਇੱਕ ਨੇ, ਚੱਕ ਕੇ ਦੇ ਦਿੱਤਾ ਜਾਊ, ਖਰਾਬ ਨਹੀਂ ਹੋਣਗੀਆਂ। ਆਪੀ ਜਦੋਂ ਖਾਣੀਆਂ ਹੋਣਗੀਆਂ ਉਦੋਂ ਧੋ ਲੈਣਗੇ। ਪਹਿਲਾਂ ਤਾਂ ਉਹ ਹੋ ਜੂ, ਖਰਾਬ ਹੋ ਜਾਣਗੀਆਂ ਜਾਨੀ ਜੇ ਪਹਿਲਾਂ ਧੋਤੀਆਂ। ਉੱਥੇ ਹੀ ਧੋ ਕੇ ਜਿੰਨੀਆਂ ਕੁ ਖਾਣੀਆਂ ਨੇ ਖਾ ਲੈਣਗੇ, ਬਾਕੀ ਫਰਿੱਜ ਚ ਲਾ ਲੈਣਗੇ। ਉਹਦੀਆਂ ਸਿੱਲੀਆਂ ਗਈਆਂ ਉੱਪਰੋਂ ਡਿੱਗਣ ਕਰਕੇ।
ਬਸ ਉਹ।
ਉਹ ਕੱਚੀਆਂ ਤੋੜਦੇ ਨੇ ਹਨਾ ਦੁਕਾਨਾਂ ਵਾਲੇ ਜਿਹੜੇ, ਤੋੜ ਕੇ ਫਿਰ ਉਹ ਆਈਆਂ ਜਿਹੀਆਂ ਤੋੜਦੇ ਨੇ, ਫਿਰ ਵੇਚਦੇ ਨੇ। ਜੇ ਜ਼ਿਆਦੇ ਪਕਾ ਕੇ ਤੋੜਨ ਫਿਰ ਤਾਂ ਗਲ ਜਾਂਦੀਆਂ ਨੇ ਹਨਾ।
ਉਹ ਤਾਂ ਹੀ ਜਮਾ ਤੋੜਦੇ ਨੇ ਜਿਵੇਂ ਆਹ ਲਾਲ ਜੀਆਂ ਨੇ।
ਹਾਂ, ਥੋੜੀ ਜਿਹੀ ਕੱਚੀ ਰੱਖਦੇ ਨੇ ਉਹ, ਤਾਂ ਹੀ ਨਹੀਂ ਉਹ ਹੁੰਦੀਆਂ ਇੰਨੀਆਂ। ਆਹ ਪੱਕੀਆਂ ਨੇ, ਫੁੱਟ ਗਈਆਂ ਥੱਲੇ ਗਿਰਨ ਕਰਕੇ। ਇੱਧਰ ਨੂੰ ਢੇਰੀ ਕਰਦੇ, ਆਹ ਇੱਧਰ ਨੂੰ ਖਰਾਬ ਖਰਾਬ ਕੱਢਤੀਆਂ ਇੱਧਰ। ਇੱਧਰ ਵਧੀਆ ਵਧੀਆ ਚੁਗ ਲਾ। ਬਸ ਇੱਧਰ ਢੇਰੀ ਕਰ ਦਾਂਗੇ ਥੈਲਾ।
ਤਾਂ ਕੱਢ ਦੇ ਉਹ ਬੱਕੀਆਂ ਜਨ ਵਿੱਚ ਪਾ।
ਉੱਪਰੋਂ ਡਿੱਗ ਕੇ ਫੁੱਟੀਆਂ ਨੇ ਤਾਂ। ਆਹ ਦੇ ਉੱਪਰੋਂ, ਆਹ ਉੱਪਰੋਂ ਕੀ ਗਿਆ, ਇਹਨੂੰ ਕੀ ਹੋਇਆ ਵਾ? ਇਹਦੇ ਉੱਪਰੋਂ ਡਿੱਗ ਕੇ ਫੁੱਟੀ ਆ।
ਉਹ ਇਹ ਕੰਨ।